ਸੁਲਤਾਨ ਪੂਛੈ ਸੁਨ ਬੇਨਾਮਾ, ਦੇਖੋ RAM ਤੁਮਾਰੇ ਕਾਮਾ।
ਸੁਲਤਾਨ ਪੁੱਛੈ ਸੁਨ ਬੇਨਾਮਾ, ਵੇ ਨਾਮਦੇਵ, ਹੇ ਨਾਮਦੇਵ, ਇਹ ਇਸ ਤੋਂ ਭਾਵ ਹੈ, ਇਉਂ ਬੇ ਸੰਬੋਧਕ ਵਾਚਕ ਅੱਖਰ ਹੈ।
ਸਾਧ ਸੰਗਤ ਜੀ, ਬਾਦਸ਼ਾਹ ਸਲੀਮ ਸ਼ਾਹ ਸਿਕੰਦਰ ਲੋਧੀ ਬਾਦਸ਼ਾਹ ਦੀ ਗਊ ਮਰ ਗਈ ਸੀ ਤੇ ਮੁਤੱਸਬੀ ਲੋਕਾਂ ਨੇ ਬਾਦਸ਼ਾਹ ਦੇ ਕੰਨ ਭਰੇ ਹੋਏ ਸਨ ਕਿ ਇਹ ਛੀਂਬਾ ਪਰਮੇਸ਼ਰ ਦੀ ਭਗਤੀ ਕਰਦਾ ਹੈ, ਇਹਨੂੰ ਭਗਤੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਹਿੰਦੂ ਔਰ ਮੁਸਲਮਾਨ ਦੋਵੇਂ ਹੀ ਭਗਤ ਜੀ ਨਾਲ ਈਰਖਾ ਕਰਦੇ ਸਨ। ਸੋ ਬਾਦਸ਼ਾਹ ਨੇ ਉਸ ਦਵੈਸ਼ ਦੇ ਅਧੀਨ ਲੋਕਾਂ ਦੇ ਕਹੇ ਵਿੱਚ ਆ ਕੇ ਮਰੀ ਹੋਈ ਗਾਂ ਭਗਤ ਜੀ ਦੇ ਅੱਗੇ ਲਿਆ ਰੱਖੀ ਹੈ ਤੇ ਭਗਤ ਜੀ ਨੂੰ ਕਹਿੰਦਾ ਵੀ ਮੈਂ ਤੇਰੇ ਰਾਮ ਦੇ ਕੰਮ ਤਾਂ ਦੇਖਾਂਗਾ, ਤਾਂ ਮੰਨਾਂਗਾ ਜੇ ਤੂੰ ਇਸ ਮਰੀ ਹੋਈ ਗਊ ਨੂੰ ਜਿੰਦਾ ਕਰੇਗਾ। ਸੋ ਇਸ ਸਾਰੇ ਸ਼ਬਦ ਵਿੱਚ ਇਹ ਪ੍ਰਸੰਗ ਹੈ। ਭਗਤ ਜੀ ਅਕਾਲ ਪੁਰਖ ਦੀ ਭਗਤੀ 'ਚ ਲੀਨ ਹਨ। ਬਾਦਸ਼ਾਹ ਬੜੇ ਕਰੜੇ ਬਚਨ ਕਹਿ ਰਿਹਾ ਹੈ ਤੇ ਭਗਤ ਜੀ ਅੱਗੋਂ ਕਹਿੰਦੇ ਹਨ ਵੀ ਮੇਰਾ ਕੀਆ ਕਛੂ ਨਾ ਹੋਏ, ਮੈਂ ਨਹੀਂ ਕੁਝ ਕਰ ਸਕਦਾ, ਕਰ ਹੈ ਰਾਮ ਹੋਏ ਹੈ ਸੋਏ, ਜੋ ਵਾਹਿਗੁਰੂ ਕਰੇਗਾ ਉਹ ਹੋਵੇਗਾ। ਕਈ ਸਮਝਦੇ ਵੀ ਭਗਤ ਜੀ ਨੇ ਆਪਣੀ ਕੋਈ ਕਰਾਮਾਤ ਦਿਖਾਈ ਹੈ। ਭਗਤ ਜੀ ਨੇ ਕੋਈ ਕਰਾਮਾਤ ਨਹੀਂ ਦਿਖਾਈ। ਉਹਨਾਂ ਨੇ ਕਿਹਾ ਕਰਨ ਕਰਾਵਣ ਪਰਮੇਸ਼ਰ ਹੈ, ਜੋ ਚਾਹੇਗਾ ਹੋ ਜਾਏਗਾ। ਅਕਾਲ ਪੁਰਖ ਜੀ ਨੇ ਆ ਕੇ ਦਰਸ਼ਨ ਦਿੱਤੇ ਹਨ ਤੇ ਫਿਰ ਸਾਧ ਸੰਗਤ ਜੀ ਗਊ ਜਿੰਦਾ ਕੀਤੀ ਹੈ ਇਸ ਸ਼ਬਦ ਵਿੱਚ। ਅੱਜ ਕੱਲ੍ਹ ਜਿਹੜੇ ਸਾਡੇ ਕਈ ਭਾਈ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਬਚਨਾਂ 'ਤੇ ਤਰਕਾਂ ਕਰਦੇ ਹਨ ਕਿ ਇਹ ਬਾਬਾ ਦੀਪ ਸਿੰਘ ਜੀ ਦਾ ਸੀਸ ਨਹੀਂ ਉਤਰ ਸਕਦਾ, ਮੱਕਾ ਨਹੀਂ ਫਿਰ ਸਕਦਾ, ਕਰਾਮਾਤਾਂ ਨੂੰ ਗੁਰਮਤਿ ਮੰਨਦੀ ਕੋਈ ਨਹੀਂ, ਉਹ ਹੋਰ ਦਾ ਹੋਰ ਹੀ ਰੂਪ ਬਣਾ ਦਿੰਦੇ ਆ ਇਸ ਗੱਲ ਨੂੰ। ਸਾਧ ਸੰਗਤ ਜੀ ਦੇਖੋ, ਗੁਰਬਾਣੀ ਵਿੱਚ Sri Guru Granth ਸਾਹਿਬ ਜੀ ਪ੍ਰਤੱਖ ਪ੍ਰਮਾਣ ਹੈ ਕਿ ਐਸਾ ਹੋਇਆ ਹੈ। ਹੁਣ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਾਂ ਵੱਡਾ ਪ੍ਰਮਾਣ ਮੰਨਣਾ ਹੀ ਹੈ, ਇਸ ਤੋਂ ਵੱਧ ਕੇ ਹੋਰ ਕੋਈ ਸਾਡੇ ਲਈ ਪ੍ਰਮਾਣਿਕ ਗ੍ਰੰਥ ਨਹੀਂ ਹੈ। ਸਭ ਤੋਂ ਸ਼੍ਰੋਮਣੀ ਸਤਿਗੁਰੂ Sri Guru Granth ਸਾਹਿਬ ਜੀ ਮਹਾਰਾਜ ਹਨ, ਜਿਨ੍ਹਾਂ ਵਿੱਚ ਇਹ ਸੰਕੇਤ ਅਕਾਲ ਪੁਰਖ ਦੀ ਪ੍ਰਤੱਖ ਸ਼ਕਤੀ ਦਾ ਸਾਨੂੰ ਮਿਲ ਰਿਹਾ ਹੈ। ਸੋ ਇਹ ਸ਼ਬਦ ਤੁਸੀਂ ਪੜ੍ਹੋਗੇ, ਜਿੰਨੇ ਵੀ ਵਿਦਵਾਨ ਟੀਕਾਕਾਰਾਂ ਨੇ ਅਰਥ ਇਨ ਬਿਨ ਇਸੇ ਤਰ੍ਹਾਂ ਹੀ ਕੀਤੇ ਹਨ। ਸਤਿਕਾਰਯੋਗ ਪ੍ਰੋਫੈਸਰ ਸਾਹਿਬ ਸਿੰਘ ਜੀ ਨੂੰ ਆਧੁਨਿਕ ਟੀਕਾਕਾਰ ਮੰਨਿਆ ਜਾਂਦਾ ਹੈ ਔਰ ਜਿਹੜੇ ਵੀਰ ਜ਼ਿਆਦਾ ਸ਼ੰਕਾ ਕਰਨ ਵਾਲੇ ਹਨ ਉਹ ਵੀ ਉਹਨਾਂ ਨੂੰ ਹੀ ਪ੍ਰਮਾਣਿਕ ਮੰਨਦੇ ਹਨ ਵੀ ਸਾਨੂੰ ਪ੍ਰੋਫੈਸਰ ਸਾਹਿਬ ਦਾ ਟੀਕਾ ਸਭ ਤੋਂ ਵਧੀਆ ਮੰਨਦੇ ਹਨ। ਪਰ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਵੀ ਅਰਥ ਇਹੀ ਕੀਤੇ ਹਨ ਜੋ ਸਾਰੇ ਟੀਕਿਆਂ ਵਿੱਚ ਹਨ ਕਿ ਗਊ ਜਿੰਦਾ ਹੋਈ ਸੀ।
ਸੋ ਖਾਲਸਾ ਜੀ, ਮਹਾਰਾਜ ਪਰਮੇਸ਼ਰ ਸਰਬ ਸ਼ਕਤੀਮਾਨ ਹੈ। ਅਸੀਂ ਅਲਪਗ ਬੁੱਧੀ ਵਾਲੇ ਜੀਵ ਹਾਂ, ਅਸੀਂ ਕੀ ਜਾਣੀਏ ਵਾਹਿਗੁਰੂ ਕੁਛ ਦਾ ਕੁਛ ਕਰ ਸਕਦਾ ਹੈ। ਖਿਨ ਮਹਿ ਅਵਰ ਖਿਨੈ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਵਾਹਿਗੁਰੂ ਦੇ ਕੌਤਕ ਅਚਰਜ ਹਨ। ਹਾਂਜੀ।
ਸੁਲਤਾਨ ਪੁੱਛੈ ਸੁਨ ਬੇਨਾਮਾ, ਦੇਖੋ RAM ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਧਲਾ, ਦੇਖੋ ਤੇਰਾ ਹਰ ਬੀਠੋਲਾ। ਰਹਾਉ। ਬਿਸਮਿਲ ਗਊ ਦੇਹੁ ਜੀਵਾਏ, ਨਾ ਤਰ ਗਰਦਨ ਮਾਰਉ ਠਾਇ।
ਨਾ ਤਰ ਤੇ ਲਾ ਕੇ, ਨਾ ਤਰ ਗਰਦਨ ਮਾਰਾ ਉਠਾਏ।
ਨਾ ਤਰ ਗਰਦਨ ਮਾਰਉ ਠਾਇ। ਬਾਦਸ਼ਾਹ ਐਸੀ ਕਿਉ ਹੋਏ, ਬਿਸਮਿਲ ਕੀਆ ਨਾ ਜੀਵੈ ਕੋਇ।
ਭਗਤ ਜੀ ਕਹਿੰਦੇ ਆ, ਬਾਦਸ਼ਾਹ ਇਸ ਤਰ੍ਹਾਂ ਹੋ ਨਹੀਂ ਸਕਦਾ, ਜਿਹੜੀ ਗਾਂ ਮਾਰ ਦਿੱਤੀ ਗਈ ਹੈ, ਬਿਸਮਿੱਲਾ ਪੜ੍ਹ ਕੇ ਮਰ ਗਈ ਹੈ, ਉਸ ਨੂੰ ਕਿਵੇਂ ਜਿੰਦਾ ਕੀਤਾ ਜਾ ਸਕਦਾ? ਭਗਤ ਜੀ ਨੇ ਤਾਂ ਸੱਚੀ ਗੱਲ ਕਹੀ ਹੈ, ਉਹਨਾਂ ਨੇ ਕੁਦਰਤ ਦੇ ਉਲਟ ਕੋਈ ਬਚਨ ਨਹੀਂ ਕਿਹਾ। ਉਹ ਕਹਿੰਦੇ ਜੋ ਵਾਹਿਗੁਰੂ ਦੇ ਭਾਣੇ ਵਿੱਚ ਹੋ ਗਿਆ ਮੈਂ ਉਸ ਨੂੰ ਬਦਲ ਨਹੀਂ ਸਕਦਾ। ਹਾਂਜੀ।
ਨਾ ਤਰ ਗਰਦਨ ਮਾਰਉ ਠਾਇ। ਬਾਦਸ਼ਾਹ ਐਸੀ ਕਿਉ ਹੋਏ, ਬਿਸਮਿਲ ਕੀਆ ਨਾ ਜੀਵੈ ਕੋਇ। ਮੇਰਾ ਕੀਆ ਕਛੂ ਨ ਹੋਏ, ਕਰ ਹੈ RAM ਹੋਏ ਹੈ ਸੋਏ। ਬਾਦਸ਼ਾਹ ਚੜਿਓ ਅਹੰਕਾਰ, ਗਜ ਹਸਤੀ ਦੀਨੋ ਚਮਕਾਰ। ਰੁਦਨ ਕਰੈ ਨਾਮੇ ਕੀ ਮਾਇ, ਛੋੜ RAM ਕੀ ਨਾ ਭਜੈ ਖੁਦਾਇ। ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਇ। ਪਿੰਡ ਪੜੈ ਤਉ ਹਰ ਗੁਣ ਗਾਇ। ਕਰੈ ਗਜਿੰਦ ਸੁੰਡ ਕੀ ਚੋਟ, ਨਾਮਾ ਉਬਰੈ ਹਰ ਕੀ ਓਟ।
ਕਰੈ ਗਜਿੰਦ ਸੁੰਡ ਕੀ ਚੋਟ। ਹਾਥੀ ਦੀ ਸੁੰਡ ਹੁੰਦੀ ਹੈ ਨਾ, ਸੁੰਡ ਦੀ ਚੋਟ ਮਾਰਦਾ। ਸੋ ਇੱਥੇ ਸੁੰਡ ਨਹੀਂ ਪਾਠ ਕਰਨਾ, ਸੁੰਡ ਪੋਲਾ ਹੀ ਬੋਲਣਾ ਹੈ।
ਕਾਜੀ ਮੁੱਲਾ ਕਰਹਿ ਸਲਾਮ, ਇਨ ਹਿੰਦੂ ਮੇਰਾ ਮੱਲਿਆ ਮਾਨ।
ਮਲਿਆ ਪੋਲਾ ਕਰਨਾ ਹੈ, ਮੱਲਿਆ ਨਹੀਂ ਕਹਿਣਾ। ਮਲਿਆ ਮਲ ਦਿੱਤਾ, ਨਾਸ ਕਰ ਦਿੱਤਾ।
ਕਾਜੀ ਮੁੱਲਾ ਕਰਹਿ ਸਲਾਮ, ਇਨ ਹਿੰਦੂ ਮੇਰਾ ਮਲਿਆ ਮਾਨ। ਬਾਦਸ਼ਾਹ ਬੇਨਤੀ ਸੁਨੇਹ, ਨਾਮੇ ਸਰ ਭਰ ਸੋਨਾ ਲੇਹ। ਮਾਲ ਲੇਉ ਤਉ ਦੋਜਕ ਪਰਉ, ਦੀਨ ਛੋੜ ਦੁਨੀਆ ਕਉ ਭਰਉ। ਪਾਵਹੁ ਬੇੜੀ ਹੱਥ ਤਾਲ, ਨਾਮਾ ਗਾਵੈ ਗੁਣ ਗੋਪਾਲ।
ਗੰਗ ਜਮੁਨ ਜੋ ਉਲਟੀ ਵਹੈ, ਤਉ ਨਾਮਾ ਹਰ ਕਰਤਾ ਰਹੈ। ਸਾਤ ਘੜੀ ਜਬ ਬੀਤੀ ਸੁਣੀ, ਅਜਹੁ ਨ ਆਇਓ ਤ੍ਰਿਭਵਨ ਧਣੀ। ਪਾਖੰਤਣ ਬਾਜ ਬਜਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਆਪਣੇ ਭਗਤ ਪਰ ਕੀ ਪ੍ਰਤਪਾਲ, ਗਰੁੜ ਚੜੇ ਆਏ ਗੋਪਾਲ। ਕਹੈ ਤਾ ਧਰਨ ਏਕੋਡੀ ਕਰੋ, ਕਹੈ ਤਾ ਲੇਕਰ ਊਪਰ ਧਰੋ। ਕਹੈ ਤਾ ਮੁਈ ਗਊ ਦੇਉ ਜੀਆਇ, ਸਭ ਕੋਈ ਦੇਖੈ ਪਤੀਆਇ।
ਅਕਾਲ ਪੁਰਖ ਪਰਮੇਸ਼ਰ ਜੀ ਆ ਕੇ ਕਹਿਣ ਲੱਗੇ ਕਿ ਨਾਮਦੇਵ, ਜੇ ਤੂੰ ਆਖੇਂ ਤਾਂ ਧਰਤੀ ਪੁੱਠੀ ਕਰ ਦਿਆਂ, ਟੇਢੀ ਕਰ ਦਿਆਂ, ਜੇ ਤੂੰ ਆਖੇਂ ਤਾਂ ਥੱਲੇ ਵਾਲੀ ਉੱਤੇ, ਉੱਤੇ ਵਾਲੀ ਥੱਲੇ, ਭਾਵ ਉਥਲ ਪੁਥਲ ਕਰ ਦਿਆਂ। ਜੇ ਤੂੰ ਆਖੇਂ ਤਾਂ ਮੈਂ ਮਰੀ ਹੋਈ ਗਊ ਜਿੰਦਾ ਕਰ ਦਿਆਂ, ਸਾਰਿਆਂ ਦਾ ਭਰੋਸਾ ਬੱਝ ਜਾਵੇ। ਤੋ ਸਾਧ ਸੰਗਤ, ਇਹ ਸਾਰੇ ਬਚਨ ਸੁਣ ਕੇ ਭਗਤ ਜੀ ਕਹਿਣ ਲੱਗੇ, ਮਹਾਰਾਜ ਵੀ ਇੱਥੇ ਇਹਨਾਂ ਦਾ ਹੁਣ ਭਰੋਸਾ ਡੋਲਿਆ ਹੋਇਆ ਹੈ, ਤੁਸੀਂ ਕਿਰਪਾ ਕਰਕੇ ਗਊ ਜਿੰਦਾ ਕਰ ਦਿਓ। ਸੋ ਉਹ ਫਿਰ ਪਰਮੇਸ਼ਰ ਨੇ ਗਊ ਜਿੰਦਾ ਕੀਤੀ ਹੈ। ਹਾਂਜੀ।
ਨਾਮਾ ਪ੍ਰਣਵੈ ਸੇਲ ਮਸੇਲ, ਗਊ ਦੁਹਾਈ ਬਛਰਾ ਮੇਲ। ਦੁੱਧ ਹੈ ਦੋਹੇ ਜਬ ਮਟਕੀ ਭਰੀ, ਲੇ ਬਾਦਸ਼ਾਹ ਕੇ ਆਗੇ ਧਰੀ। ਬਾਦਸ਼ਾਹ ਮਹਿਲ ਮਹਿ ਜਾਏ, ਆਉ ਘਟ ਕੀ ਘਟ ਲਾਗੀ ਆਏ। ਕਾਜੀ ਮੁੱਲਾ ਬਿਨਤੀ ਫੁਰਮਾਏ, ਬਖਸ਼ੀ ਹਿੰਦੂ ਮੈਂ ਤੇਰੀ ਗਾਇ। ਨਾਮਾ ਕਹੈ ਸੁਨਹੁ ਬਾਦਸ਼ਾਹ, ਇਹੋ ਕਿਛ ਪਤੀਆ ਮੁਝੈ ਦਿਖਾਏ। ਇਸ ਪਤੀਆ ਕਾ ਇਹ ਪਰਵਾਨ, ਸਾਚ ਸੀਲ ਚਾਲਹੁ ਸੁਲਤਾਨ। ਨਾਮਦੇਉ ਸਭ ਰਹਿਆ ਸਮਾਏ, ਮਿਲ ਹਿੰਦੂ ਸਭ ਨਾਮੇ ਪਹਿ ਜਾਏ। ਜਬ ਜੋ ਅਬ ਕੀ ਬਾਰ ਨਾ ਜੀਵੈ ਗਾਇ, ਤਾ ਨਾਮਦੇਵ ਕਾ ਪਤੀਆ ਜਾਏ। ਨਾਮੇ ਕੀ ਕੀਰਤ ਰਹੀ ਸੰਸਾਰ, ਭਗਤ ਜਨਾ ਲੇ ਉਧਰਿਆ ਪਾਰ। ਸਗਲ ਕਲੇਸ਼ ਨਿੰਦਕ ਭਇਆ ਖੇਦ, ਨਾਮੇ ਨਾਰਾਇਣ ਨਾਹੀ ਭੇਦ। ਘਰ ਦੂਜਾ। ਜੋ ਗੁਰਦੇਵ ਤਾ ਮਿਲੈ ਮੁਰਾਰ, ਜੋ ਗੁਰਦੇਵ ਤਾ ਉਤਰੈ ਪਾਰ। ਜੋ ਗੁਰਦੇਵ ਤਾ ਬੈਕੁੰਠ ਤਰੈ, ਜੋ ਗੁਰਦੇਵ ਤਾ ਜੀਵਤ ਮਰੈ। ਸਤ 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 ਗੁਰਦੇਵ। ਝੂਠ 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 ਆਨ ਸਭ ਸੇਵ।
ਸਤ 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 ਸਤਿਗੁਰ ਦੇਵ। ਸੋ ਇਉਂ ਇਹ ਪਾਠ ਪੁਰਾਤਨ ਜੋ ਹੈ ਸੰਪਰਦਾ ਵਿੱਚ ਚੱਲਿਆ ਆਉਂਦਾ ਆਰੰਭ ਤੋਂ ਹੀ, ਸੋ ਇਸੇ ਤਰ੍ਹਾਂ ਜਾਣਨਾ। ਦੂਸਰਾ ਭੇਦ ਹੈ ਸਤ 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 ਗੁਰਦੇਵ। ਇਹ ਦੂਸਰਾ ਭੇਦ ਹੈ। ਜਿਹੜਾ ਮੁੱਖ ਹੈ ਸਤ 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 ਸਤਿਗੁਰਦੇਵ। ਝੂਠ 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 ਆਨ ਝੂਠ ਆਨ ਸਭ ਸੇਵ। ਫਿਰ ਸੁਣਨਾ ਸਤ ਸਤ ਸਤ, ਇਥੇ ਵਿਸ਼ਰਾਮ ਆਇਆ, ਸਤ ਸਤਿਗੁਰ ਦੇਵ, ਝੂਠ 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 ਆਨ ਸਭ ਸੇਵ। ਹਾਂਜੀ।
ਸਤ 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 ਸਤਿਗੁਰ ਦੇਵ, ਝੂਠ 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 ਆਨ ਸਭ ਸੇਵ। ਰਹਾਉ। ਜੋ ਗੁਰਦੇਵ ਤਾਂ ਨਾਮ ਦ੍ਰਿੜਾਵੈ, ਜੋ ਗੁਰਦੇਵ ਨਾ ਦਹਿ ਦਿਸ ਧਾਵੈ। ਜੋ ਗੁਰਦੇਵ ਪੰਚ ਤੇ ਦੂਰ, ਜੋ ਗੁਰਦੇਵ ਨਾ ਮਰਬੋ ਝੂਰ। ਜੋ ਗੁਰਦੇਵ ਤਾ ਅੰਮ੍ਰਿਤ ਬਾਣੀ, ਜੋ ਗੁਰਦੇਵ ਤਾ ਅਕਥ ਕਹਾਣੀ। ਜੋ ਗੁਰਦੇਵ ਤਾ ਅੰਮ੍ਰਿਤ ਦੇਹ, ਜੋ ਗੁਰਦੇਵ ਨਾਮ ਜਪ ਲੇਹ। ਜੋ ਗੁਰਦੇਵ ਭਵਨ ਤ੍ਰੈ ਸੂਝੈ, ਜੋ ਗੁਰਦੇਵ ਊਚ ਪਦ ਬੂਝੈ। ਜੋ ਗੁਰਦੇਵ ਤਾ ਸੀਸ ਆਕਾਸ, ਜੋ ਗੁਰਦੇਵ ਸਦਾ ਸਾਬਾਸ। ਜੋ ਗੁਰਦੇਵ ਸਦਾ ਬੈਰਾਗੀ, ਜੋ ਗੁਰਦੇਵ ਪਰ ਨਿੰਦਾ ਤਿਆਗੀ। ਜੋ ਗੁਰਦੇਵ ਬੁਰਾ ਭਲਾ ਏਕ, ਜੋ ਗੁਰਦੇਵ ਲਿਲਾਟਹਿ ਲੇਖ। ਜੋ ਗੁਰਦੇਵ ਕੰਧ ਨਹੀਂ ਹਿਰੈ, ਜੋ ਗੁਰਦੇਵ ਦੇਹੁਰਾ ਫਿਰੈ। ਜੋ ਗੁਰਦੇਵ ਤਾ ਛਾਪਰ ਛਾਈ, ਜੋ ਗੁਰਦੇਵ ਸਹਿਜ ਨਿਕਸਾਈ। ਜੋ ਗੁਰਦੇਵ ਤਾਂ 8 60 ਨਾਇਆ, ਜੋ।